ਆਮ ਆਦਮੀ ਪਾਰਟੀ ਵੇਖੋ ਤੁਸੀਂ, ਇਹ ਵੀ ਇੱਕ ਨਾ ਅੰਗਰੇਜ਼ੀ ਦੀ ਕਹਾਵਤ ਹੈ, running with the hare and hunting with the hound। ਦੋਨੋਂ ਪਾਸੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਹਰਿਆਣੇ ਦੇ ਮੁੱਖ ਮੰਤਰੀ ਦੀ ਚਿੱਠੀ ਆਈ ਹੈ ਇੱਕ, ਜਿਹਦੇ 'ਚ ਉਹਨੇ ਭਗਵੰਤ ਮਾਨ ਨੂੰ ਲਿਖਿਆ ਕਿ ਆਪਣੀ ਟੈਲੀਫੋਨਿਕ ਕਨਵਰਸੇਸ਼ਨ ਹੋਈ ਸੀ ਤੇਈ ਅਪ੍ਰੈਲ ਨੂੰ, ਜਿਹਦੇ 'ਚ ਤੁਸੀਂ ਸਾਨੂੰ ਅਸ਼ੋਰ ਕੀਤਾ ਸੀ, ਮੈਨੂੰ ਅਸ਼ੋਰ ਕੀਤਾ ਸੀ ਕਿ ਪਚਾਸੀ ਸੌ ਕਿਊਸਕ ਪਾਣੀ ਅਸੀਂ ਤੁਹਾਨੂੰ ਦੇ ਦੇਵਾਂਗੇ। ਅੱਜ ਜਦੋਂ ਰੌਲਾ ਪੈ ਗਿਆ ਤੇ ਭਗਵੰਤ ਮਾਨ ਵੀ ਮੁੱਕਰਨ ਲੱਗ ਗਿਆ ਉਸ ਗੱਲ ਤੋਂ। ਤੇ ਪਹਿਲਾਂ ਆਸ਼ਵਾਸਨ ਕਿਉਂ ਦਿੱਤਾ ਜੀ? ਕਿਉਂ ਅਸ਼ੋਰ ਕੀਤਾ ਤੁਸੀਂ? ਮੈਂ ਤਾਂ ਸੈਣੀ ਸਾਹਿਬ ਨੂੰ ਪੁੱਛਣਾ ਚਾਹਣਾ, ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ, ਵੀ ਕਿਸ ਸਮੇਂ ਗੱਲ ਹੋਈ ਸੀ ਤੁਹਾਡੀ? ਕੋਈ ਟਾਈਮ ਵੇਖ ਲਿਆ ਕਰੋ। ਇੱਥੇ ਏ ਐਮ ਤੇ ਪੀ ਐਮ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਬੰਦੇ ਦੀ ਸੋਚ ਦਾ। ਕੀ ਇਹ ਗੱਲ ਅੱਠ ਪੀ ਐਮ ਤੋਂ ਬਾਅਦ ਹੋਈ ਸੀ ਕਿ ਇਹ ਗੱਲ ਦਿਨ ਵੇਲੇ ਹੋਈ ਸੀ, ਉਸ ਤੇ ਬੜਾ ਨਿਰਭਰ ਕਰਦਾ। ਮੁੱਖ ਮੰਤਰੀ ਅਸ਼ੋਰੈਂਸ ਦੇ ਰਿਹਾ ਹਰਿਆਣੇ ਵਾਲਿਆਂ ਨੂੰ, ਰੌਲਾ ਪੈ ਰਿਹਾ ਹੈ ਤੇ ਮੁੱਖ ਮੰਤਰੀ ਉਸ ਗੱਲ ਤੋਂ ਮੁਨਕਰ ਹੋ ਜਾਂਦਾ ਹੈ। ਕੇਜਰੀਵਾਲ ਦੀ ਸਟੇਟਮੈਂਟ ਔਨ ਰਿਕਾਰਡ ਹੈ ਕਿ ਹਰਿਆਣੇ ਦਾ ਵੀ ਹੱਕ ਹੈ ਪਾਣੀ ਤੇ ਐਸਵਾਈਐਲ ਬਣਨੀ ਚਾਹੀਦੀ ਹੈ। ਇੱਥੇ ਤਾਂ ਐਸਵਾਈਐਲ ਬਣਵਾਉਣ ਵਾਸਤੇ ਪੰਜਾਬ ਦੀ ਸਰਕਾਰੀ ਕੋਠੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਕਰਵਾਈ ਗਈ ਸੀ। ਉਨਤਾਲੀ ਸੈਕਟਰ ਚ ਮਿਨਿਸਟਰਸ ਬੰਗਲੋ ਦੇ ਵਿੱਚ ਅਸ਼ੋਕ ਤੰਵਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਪੰਜਾਬ ਪੰਜਾਬ ਦੇ ਹਿੱਸੇ ਦੇ ਵਿੱਚ ਜਿਹੜੀ ਐਸਵਾਈਐਲ ਉਹ ਕੰਪਲੀਟ ਹੋਣੀ ਚਾਹੀਏ ਚਾਹੀਦੀ ਹੈ ਤੇ ਪੰਜਾਬ ਨੂੰ ਪਾਣੀ ਮਿਲਣਾ ਚਾਹੀਦਾ। ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਵੀ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇਹ ਪਚਾਸੀ ਸੌ ਕਿਊਸਿਕ ਦਾ ਜਿਹੜਾ ਫੈਸਲਾ ਹੋਇਆ ਹੋਇਆ ਉਹ ਕਾਨੂੰਨ ਕਿਹੜੇ ਹੈ, ਮੈਂ ਉਹ ਤੁਹਾਨੂੰ ਪੜ੍ਹ ਦਿਆਂ। ਮੈਂ ਸਭ ਕੁਝ ਅੱਜ ਅਖਬਾਰਾਂ ਚੋਂ ਤੇ ਰਿਕਾਰਡ ਚੋਂ ਪੜ੍ਹ ਰਿਹਾ, ਮੈਂ ਕੋਈ ਵੀ ਗੱਲ ਆਪਦੇ ਕੋਲੋਂ ਨਹੀਂ ਕਹਿ ਰਿਹਾ। ਆਹ ਵੇਖੋ ਤੁਸੀਂ, Bhakra Dam Regulation Manual required Punjab to first place an indent to Bhakra Dam officials for releasing additional water. In response, board officials decided to waive this provision as an exception this time. ਹੁਣ ਇਹਦਾ ਮਤਲਬ ਕੀ ਹੈ? ਸਾਰੀਆਂ ਸਟੇਟਾਂ ਨੂੰ ਉਹਨਾਂ ਦੇ ਹਿੱਸੇ ਦਾ ਪਾਣੀ ਐਲੋਕੇਟ ਹੋ ਗਿਆ। ਭਾਖੜਾ ਡੈਮ ਦੇ ਰੈਗੂਲੇਸ਼ਨਸ, ਰੂਲਸ ਕੀ ਮੈਂਡੇਟ ਕਰਦੇ ਆ, ਕੀ ਕਹਿੰਦੇ ਆ ਕਿ ਜੇ ਕਿਸੇ ਸਟੇਟ ਨੂੰ ਵੀ ਆਪਦੇ ਹਿੱਸੇ ਤੋਂ ਵੱਧ ਪਾਣੀ ਚਾਹੀਦਾ ਤੇ ਉਹਦੀ ਇੰਟੈਂਡ ਪੰਜਾਬ ਤੋਂ ਲੈਣੀ ਪਊਗੀ। ਪੰਜਾਬ ਸਰਕਾਰ ਲਿਖ ਕੇ ਦੇਊਗੀ ਕਿ ਇਹ ਪਾਣੀ ਸਾਨੂੰ ਕੋਈ ਇਤਰਾਜ਼ ਨਹੀਂ, ਇਹਨੂੰ ਦਿੱਤਾ ਜਾਵੇ। ਪਹਿਲੀ ਵਾਰੀ ਇਹ ਐਕਸੈਪਸ਼ਨ ਕਹਿੰਦੇ ਇਹਨੂੰ ਬਣਾ ਦਿਓ, ਇਹਨੂੰ ਵੇਵ ਆਫ ਕਰ ਦਿਓ ਰੂਲ ਨੂੰ ਤੇ ਪਾਣੀ ਦੇ ਦਿਓ। ਪੰਜਾਬ ਨੂੰ ਤਾਂ ਫਿਰ ਇੱਕ ਬੜਾ ਵੱਡਾ ਧੱਕਾ ਤੁਸੀਂ ਕਰ ਰਹੇ ਹੋ। ਉਹੀ ਗੱਲ ਜੇ ਸਾਡਾ ਨੁਮਾਇੰਦਾ ਬੈਠਾ ਹੁੰਦਾ, ਕੋਈ ਚੰਗਾ ਨੁਮਾਇੰਦਾ ਬੈਠਾ ਹੁੰਦਾ, ਤਾਂ ਸ਼ਾਇਦ ਉਹਨੂੰ ਅਪੋਜ਼ ਕਰਦਾ, ਢੰਗ ਤਰੀਕੇ ਨਾਲ ਕਰਦਾ, ਉਹਨੂੰ ਰੋਕਿਆ ਜਾਂਦਾ। ਪਾਣੀ, ਜਿਵੇਂ ਮੈਂ ਜ਼ਿਕਰ ਕੀਤਾ, ਪੰਜਾਬ ਦੇ ਹਿੱਸੇ ਚੋਂ ਜਾਣਾ ਹੈ। ਪੰਜਾਬ ਦੇ ਕੋਲੇ ਡੈਮਸ ਦੇ ਵਿੱਚ ਤਾਂ ਪਹਿਲਾਂ ਹੀ ਪਾਣੀ ਘੱਟ ਹੈ। ਆ ਮੈਂ ਰਿਕਾਰਡ ਲੈ ਕੇ ਆਇਆ ਸਾਰਾ।
ਪੌਂਗ ਡੈਮ ਦੇ ਵਿੱਚ ਤਕਰੀਬਨ ਬੱਤੀ ਪਰਸੈਂਟ ਪਿਛਲੇ ਸਾਲ ਨਾਲੋਂ ਪਾਣੀ ਰਿਜ਼ਰਵਾਇਰ ਦੇ ਵਿੱਚ ਘੱਟ ਹੈ, ਆਲਮੋਸਟ ਬੱਤੀ ਫੁੱਟ ਡਾਊਨ ਹੈ ਪਿਛਲੇ ਸਾਲ ਨਾਲੋਂ। ਰਣਜੀਤ ਸਾਗਰ ਡੈਮ ਤਕਰੀਬਨ ਸਤਾਰਾਂ ਪਰਸੈਂਟ ਪਿਛਲੇ ਸਾਲ ਨਾਲੋਂ ਪਾਣੀ ਘੱਟ ਹੈ ਤੇ ਭਾਖੜਾ ਦੇ ਵਿੱਚ ਦਸ ਪਰਸੈਂਟ ਪਾਣੀ ਪਿਛਲੇ ਸਾਲ ਨਾਲੋਂ ਘੱਟ ਹੈ। ਤੇ ਤੁਸੀਂ ਹੁਣ ਜੇ ਭਾਖੜਾ ਡੈਮ ਚੋਂ ਹਜੇ ਵੀ ਪਚਾਸੀ ਸੌ ਕਿਊਸਿਕ ਦੇਣਾ ਹੈ, ਭਾਖੜਾ ਡੈਮ ਪਿਛਲੇ ਸਾਲ ਨਾਲੋਂ ਬਾਰਾਂ ਫੁੱਟ ਥੱਲੇ ਚੱਲ ਰਿਹਾ ਹੈ, ਪਚਾਸੀ ਸੌ ਕਿਊਸਿਕ ਪਾਣੀ ਹੋਰ ਦੇਣ ਨਾਲ ਪੰਦਰਾਂ ਫੁੱਟ ਹੋਰ ਥੱਲੇ ਹੋ ਜਾਣਾ, ਸਤਾਈ ਫੁੱਟ ਪਾਣੀ ਉੱਥੇ ਵੀ ਘਟ ਜਾਣਾ ਹੈ। ਤੇ ਮੌਨਸੂਨ ਦਾ ਤਾਂ ਅਜੇ ਪਤਾ ਨਹੀਂ ਕੀ ਹੋਣਾ, ਤੇ ਫਿਰ ਪੰਜਾਬ ਪਾਣੀ ਕਿੱਥੋਂ ਲਊਗਾ? ਟਿਊਬਵੈਲ ਚਲਾਵਾਂਗੇ ਅਸੀਂ ਆਪਦੀ, ਬਿਜਲੀ ਬਾਲਾਂਗੇ, ਥੱਲੋਂ ਪਾਣੀ ਹੋਰ ਨੀਵਾਂ ਕਰਾਂਗੇ ਆਪਦਾ। ਬਿਜਲੀ ਤਾਂ ਪਹਿਲਾਂ ਹੈ ਨਹੀਂ ਸਰਕਾਰ ਕੋਲੇ, ਐਡੀਸ਼ਨਲ ਬਿਜਲੀ ਤਾਂ ਕੋਈ ਜਨਰੇਟ ਨਹੀਂ ਹੋ ਰਹੀ। ਸੋ ਪੰਜਾਬ ਪਾਣੀ ਕਿੱਥੋਂ ਲੈ ਕੇ ਆਊਗਾ? ਕਿ ਪੰਜਾਬ ਦਾ ਕਿਸਾਨ ਜਿਹੜਾ ਉਹ ਉਹ ਭੁੱਖਾ ਮਰ ਜੇ? ਤੁਸੀਂ ਆਪਦੀਆਂ ਸਿਆਸੀ ਜਿਹੜੀਆਂ ਪੋਲੀਟੀਕਲ ਗੇਮਸ ਹੈ, ਮੈਂ ਕਹੂੰਗਾ ਸਿਆਸੀ ਮੈਨੂਵਰਸ ਹੈ ਜਿਹੜੇ, ਤਾਂ ਕਿ ਦੂਜੀਆਂ ਸਟੇਟਾਂ ਦੇ ਵਿੱਚ ਵੀ ਤੁਸੀਂ ਆਪਦੀ ਹੋਂਦ ਬਰਕਰਾਰ ਰੱਖ ਸਕੋ, ਤੁਸੀਂ ਇਸ ਕਰਕੇ ਇਹ ਸਾਰੀਆਂ ਛੜਯੰਤਰ ਚੱਲ ਰਹੇ ਹੋ। ਹਰੇ ਸਾਡੇ ਮੈਂ ਕੱਲ ਦੇਖ ਰਿਹਾ ਸੀ ਅਬੋਹਰ ਦੇ ਲੋਕ ਥੋੜੇ ਦਿਨ ਪਹਿਲਾਂ ਇਕੱਠੇ ਹੋਏ ਸੀ, ਆ ਮੇਰੇ ਕੋਲੇ ਕਈਆਂ ਦੇ ਟਵੀਟ ਵੀ ਆ ਉੱਥੋਂ ਦੇ, ਕਿ ਅਬੋਹਰ ਸਾਡੇ ਟੇਲਾਂ ਤੇ ਪਾਣੀ ਤਾਂ ਅਜੇ ਚੱਜ ਨਾਲ ਪਹੁੰਚ ਨਹੀਂ ਰਿਹਾ ਤੇ ਤੁਸੀਂ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ ਪਚਾਸੀ ਸੌ ਮੈਗਾਵਾਟ, ਪਚਾਸੀ ਸੌ ਕਿਊਸਿਕ। ਇੱਕ ਚਿੱਠੀ ਮੇਰੇ ਕੋਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਹੈ, ਜਿਹੜੀ ਇਹਨਾਂ ਨੇ ਇਸ ਰੌਲਾ ਪੈਣ ਤੋਂ ਬਾਅਦ ਮੁੱਖ ਮੰਤਰੀ ਹਰਿਆਣਾ ਨੂੰ ਲਿਖੀ, ਜਿਹਦੇ ਚੋਂ ਐਡਮਿਟ ਕੀਤਾ ਕਿ ਛੇ ਚਾਰ ਦੋ ਹਜ਼ਾਰ ਪੱਚੀ ਨੂੰ ਛੇ ਚਾਰ ਦੋ ਹਜ਼ਾਰ ਪੱਚੀ ਤੋਂ ਅਸੀਂ ਚਾਰ ਹਜ਼ਾਰ ਕਿਊਸਿਕ ਐਕਸਟਰਾ ਪਾਣੀ ਆਲਰੇਡੀ ਹਰਿਆਣੇ ਨੂੰ ਦੇ ਰਹੇ ਹਾਂ, ਕਿਉਂਕਿ ਹਰਿਆਣੇ ਨੇ ਮੰਗ ਕੀਤੀ ਸੀ ਸਾਨੂੰ ਪਾਣੀ ਦੀ ਕਿੱਲਤ ਆ ਗਈ। ਮੁੱਖ ਮੰਤਰੀ ਸਾਹਿਬ ਲਿਖਦੇ, ਮੈਂ ਚਿੱਠੀ ਪੜ੍ਹ ਦਿੰਦਾ ਉਹਨਾਂ ਦੀ। पूरे हरियाणा को सभी लोगों को के रोज पीने के लिए और सभी अन्य इंसानी जरूरतों के लिए सतारह सौ क्यूसेक पानी पर्याप्त है, सफिशिएंट है। आपने हमसे उससे ढाई गुना ज्यादा चार सौ क्यूसेक पानी मांगा। पंजाब के लोगों ने बड़ा दिल करके आपको छह चार दो हज़ार पच्चीस तारीख से रोज उतना अतिरिक्त पानी देना शुरू कर दिया। ਇੱਕ ਮਹੀਨਾ ਹੋ ਗਿਆ, ਚਾਰ ਹਜ਼ਾਰ ਕਿਊਸਿਕ ਪਾਣੀ ਐਕਸਟਰਾ ਹਰ ਰੋਜ਼ ਹਰਿਆਣੇ ਨੂੰ ਦਿੱਤਾ ਜਾ ਰਿਹਾ। ਕਹਿੰਦੇ ਪੰਜਾਬ ਦੇ ਲੋਕਾਂ ਨੇ ਵੱਡਾ ਦਿਲ ਕਰਕੇ ਦਿੱਤਾ। ਇਹ ਕਿਹੜੇ ਪੰਜਾਬ ਦੇ ਲੋਕਾਂ ਤੋਂ ਫੈਸਲਾ ਪੁੱਛ ਕੇ ਕੀਤਾ ਮੁੱਖ ਮੰਤਰੀ ਸਾਹਿਬ ਨੇ? ਆਪ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਤੇਰਾਂ ਸੌ ਕਿਊਸਿਕ ਪਾਣੀ ਚਾਹੀਦਾ, ਸਤਾਰਾਂ ਸੌ ਕਿਊਸਿਕ ਪਾਣੀ ਚਾਹੀਦਾ ਹਰਿਆਣੇ ਦੀਆਂ ਇਨਸਾਨੀ ਪਾਣੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ, ਤੇ ਤੁਸੀਂ ਚਾਰ ਹਜ਼ਾਰ ਕਿਊਸਿਕ ਦੇ ਰਹੇ ਹੋ। ਇਹ ਕਲੀਅਰ ਤਾਂ ਕਰੋ ਨਾ, ਇਹ ਕਿਹਦਾ ਫੈਸਲਾ, ਕਿਹਦੇ ਪ੍ਰੈਸ਼ਰ ਤੇ ਕੀਤਾ ਗਿਆ? ਪੰਜਾਬ ਦੇ ਲੋਕਾਂ ਨੇ ਤਾਂ ਤੁਹਾਨੂੰ ਕਿਹਾ ਨਹੀਂ ਇਹ ਕਿ ਇਹ ਕੇਜਰੀਵਾਲ ਦੀ ਡਾਇਰੈਕਸ਼ਨ ਸੀ ਕਿ ਮਨੀਸ਼ ਸਿਸੋਦੀਆ ਦੀ ਡਾਇਰੈਕਸ਼ਨ ਸੀ।
ਸੋ ਇਹ ਪਾਣੀ ਦਾ ਜਿਹੜੀ ਲੁੱਟ ਪੰਜਾਬ ਦੀ ਹੋ ਰਹੀ ਹੈ, ਔਨ ਸਾਡਾ ਪੈਡੀ ਸੀਜ਼ਨ, ਝੋਨੇ ਦਾ ਸੀਜ਼ਨ ਆ ਰਿਹਾ ਹੈ। ਆਲਰੇਡੀ ਪੰਜਾਬ ਹਜ਼ਾਰਾਂ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਅਸੀਂ ਟਿਊਬਵੈੱਲਾਂ ਨੂੰ ਦਿੰਨੇ ਆ ਤੇ ਪਾਣੀ ਤਾਂ ਪਹਿਲਾਂ ਨਹੀਂ ਸਾਨੂੰ ਪੂਰਾ ਆ ਰਿਹਾ। ਤੁਸੀਂ ਪੰਜਾਬ ਦਾ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ ਤੇ ਪੰਜਾਬ ਪਾਣੀ ਕਿੱਥੋਂ ਲੈ ਕੇ ਆਏਗਾ? ਮੈਂ
ਪਾਣੀ ਦੇਣ ਦੀ ਜਿਹੜੀ ਗੱਲ ਹੋਈ ਹੈ, ਉਸ ਮੀਟਿੰਗ ਵਿੱਚ ਪੰਜਾਬ ਦਾ ਕੋਈ ਨੁਮਾਇੰਦਾ ਸੀ? ਜੇ ਅਗਰ ਸੀ ਤਾਂ ਉਸਨੇ ਇਸ ਗੱਲ ਨੂੰ ਕੰਡੈਮ ਕੀਤਾ?
ਬਿਲਕੁਲ ਪੰਜਾਬ ਦੇ ਨੁਮਾਇੰਦੇ ਸੀ। ਅਖਬਾਰਾਂ ਦੇ ਦੀਆਂ ਅੱਜ ਤੁਸੀਂ ਖਬਰਾਂ ਪੜ੍ਹ ਲਓ, ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਉੱਥੇ ਮੌਜੂਦ ਸੀ। ਲਿਪ ਸਰਵਿਸ ਕਰਨ ਨੂੰ ਤੁਸੀਂ ਉੱਥੇ ਕੰਡੈਮ ਕਰਦੇ ਹੋ ਜੀ ਕਿ ਲੋਕਾਂ ਨੂੰ ਕਹਿਣ ਜੋਗੇ ਹੋ ਜਾਈਏ ਅਸੀਂ ਕਿ ਅਸੀਂ ਯਾਰ ਉੱਥੇ ਆਹ ਗੱਲ ਕੀਤੀ। ਇੱਕ ਕਾਨੂੰਨ ਬਣਿਆ ਹੈ, ਤਕਰੀਬਨ ਅੱਸੀ ਸਾਲ ਹੋ ਗਏ ਹਿੰਦੁਸਤਾਨ ਨੂੰ ਆਜ਼ਾਦ ਹੋਇਆਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣੇ ਨੂੰ ਕਿੰਨੇ ਦਹਾਕੇ ਹੋ ਗਏ, ਅੱਜ ਤੱਕ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਉਦੋਂ ਵੀ ਪਾਣੀ ਦੀ ਕਿੱਲਤ ਆਉਂਦੀ ਰਹੀ ਹੋਣੀ ਹਰਿਆਣੇ ਨੂੰ। ਕਦੇ ਇਹ ਰੂਲ ਨੂੰ ਫਲਾਊਟ ਨਹੀਂ ਅਸੀਂ ਕਰਨ ਦਿੱਤਾ ਕਿ ਜੇ ਐਕਸਟਰਾ ਪਾਣੀ ਕਿਸੇ ਨੂੰ ਚਾਹੀਦਾ ਤਾਂ ਪੰਜਾਬ ਦੀ ਇੰਡੈਂਟ, ਪੰਜਾਬ ਦੀ ਮਨਜ਼ੂਰੀ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰੈਗੂਲੇਸ਼ਨਸ ਦੇ ਵਿੱਚ ਉਹ ਜ਼ਰੂਰੀ ਹੈ। ਤੁਸੀਂ ਉਹਦੀ ਐਕਸੈਪਸ਼ਨ ਕਿਵੇਂ ਕਰ ਸਕਦੇ ਹੋ? ਇਹ ਪਹਿਲੀ ਵਾਰੀ ਹੋਇਆ, ਸੋ ਸੁਭਾਵਕ ਹੈ ਇਹ ਸਭ ਰਲੇ ਰਲੇ ਮਿਲੇ ਹੋਏ ਹੈ, ਇਹ ਹਮਾਮ ਮੇ ਸਭ ਨੰਗੇ ਹੈ।
ਮਤਲਬ ਸਹਿਮਤੀ ਦੇ ਦਿੱਤੀ ਜਾ ਚੁੱਕੀ ਪੰਜਾਬ ਸਰਕਾਰ?
ਬਿਨਾਂ ਸਹਿਮਤੀ ਤੋਂ ਤੁਸੀਂ ਦੱਸੋ, ਇੱਕ ਤਾਂ ਹੁੰਦੀ ਹੈ ਨਾ ਐਕਸਪਲਿਸਿਟ ਸਹਿਮਤੀ, ਸਾਹਮਣੇ ਦੇ ਦਿਓ।
ਉਹ ਹਰਿਆਣੇ ਦਾ ਮੁੱਖ ਮੰਤਰੀ ਕਹਿ ਰਿਹਾ ਮੈਨੂੰ ਟੈਲੀਫੋਨ ਤੇ, ਤੁਸੀਂ ਤੇਈ ਤਰੀਕ ਨੂੰ ਕਿਹਾ ਵੀ ਲੈ ਲਓ ਪਾਣੀ, ਤੇ ਫਿਰ ਸਹਿਮਤੀ ਹੈ, ਹੋਰ ਕੀ ਹੈ? ਜਾਂ ਤਾਂ ਦੋਨੋਂ ਮੁੱਖ ਮੰਤਰੀਆਂ ਦਾ ਲਾਈ ਡਿਟੈਕਟਰ ਟੈਸਟ ਕਰਾ ਲੈਣ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਲੋਕਾਂ ਸਾਹਮਣੇ।
ਪਰ ਅ, ਪਾਣੀਆਂ ਨੂੰ ਲੈ ਕੇ ਜਿਹੜਾ ਪਿਛਲੇ ਦਿਨੀ ਕੇਂਦਰ ਵੱਲੋਂ ਫੈਸਲਾ ਜਿਹੜਾ ਹੈਗਾ ਬਿਆਨਬਾਜ਼ੀ ਤੇ ਕੀਤੀ ਜਾ ਰਹੀ ਸੀ ਕਿ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਜਾ ਰਿਹਾ, ਤੇ ਕਰ ਲਿਆ ਉਹ ਪੰਜਾਬ ਦਾ ਲਿਆ।
ਮੈਂ ਉਹੀ ਗੱਲ, ਦੇਣਾ ਤਾਂ ਪੰਜਾਬ ਨੂੰ ਐਕਸਟਰਾ ਪਾਣੀ। ਤੁਸੀਂ ਬੜਾ ਵਧੀਆ ਸਵਾਲ ਕੀਤਾ। ਤੁਸੀਂ ਤਾਂ ਕਹਿੰਦੇ ਸੀ ਜਿਹੜੇ ਇੰਡਸ ਵਾਟਰ ਟ੍ਰੀਟੀ ਹੈ ਉਹ ਬੰਦ ਕਰਕੇ ਅਸੀਂ ਜੇਲਮ ਦਾ, ਚਨਾਬ ਦਾ, ਇੰਦਸ ਦਾ ਪਾਣੀ ਹਿੰਦੁਸਤਾਨ ਦੇ ਸੂਬਿਆਂ ਨੂੰ ਦੇਵਾਂਗੇ, ਤੇ ਤੁਸੀਂ ਤਾਂ ਪੰਜਾਬ ਦਾ ਪਾਣੀ ਬੰਦ ਕਰਤਾ। ਉਹਨਾਂ ਉੱਥੋਂ ਸਾਨੂੰ ਐਕਸਟਰਾ ਤਾਂ ਕੀ ਆਉਣਾ ਸੀ, ਤੇ ਸਾਡਾ ਪਾਣੀ ਬੰਦ ਕਰਤਾ। ਮੈਂ ਇੱਕ ਚੀਜ਼ ਹੋਰ ਇੱਥੇ ਕਹਿਣੀ ਚਾਹੁੰਦਾ, ਬੜਾ ਵਧੀਆ ਕਦਮ ਹੈ ਦੇਖੋ ਭਾਰਤ ਦੀ ਸਰਕਾਰ ਦਾ ਕਿ ਹਰ ਸਟੈਪ ਲੈਣਾ ਚਾਹੀਦਾ ਹੈ ਪਾਕਿਸਤਾਨ ਦੇ ਵਿਰੁੱਧ। ਇਸ ਪਹਿਲਗਾਮ ਇਸ਼ੂ ਆਪਣਾ ਹੋਇਆ, ਬੜੀ ਦੁਖਦਾਈ ਘਟਨਾ ਹੋਈ ਜਿੱਥੇ ਛੱਬੀਆਂ ਦੀ ਛੱਬੀ ਜਾਣੇ ਸਾਡੇ ਭੈਣ ਭਰਾ ਜਿਨ੍ਹਾਂ ਦੀ ਡੈਥ ਹੋਈ। ਪਾਣੀ ਬੰਦ ਕੀਤਾ, ਬਹੁਤ ਵਧੀਆ ਕੰਮ ਕੀਤਾ। ਜਿਹੜਾ ਹੁਣ ਸਾਡੇ ਪੰਜਾਬ ਦੇ ਹੱਕ ਦਾ ਪਾਣੀ ਹੈ, ਕਿਰਪਾ ਕਰਕੇ ਉਹਦੇ ਤੇ ਡਾਕਾ ਮਾਰ ਕੇ ਤਾਂ ਨਾ ਨਾ ਲਿਜਾਓ ਤੁਸੀਂ। ਸੋ ਮੈਂ ਬੇਨਤੀ ਕਰਦਾ, ਇਹ ਇਹ ਬੇਨਤੀ ਵੀ ਕਰਦਾ, ਚੇਤਾਵਨੀ ਵੀ ਦਿੰਦਾ ਕਿ ਇਹ ਕਿਸੇ ਕੀਮਤ ਤੇ ਅਲਾਉ ਨਹੀਂ ਕੀਤਾ ਜਾਏਗਾ। ਧੰਨਵਾਦ।